ਇੱਕ ਗਾਣਾ ਕਹਿੰਦੇ ਆ, ਆਂਹਦੇ ਵੀ ਤੇਰੇ ਯਾਰ ਨੂੰ ਦੱਬਣ ਤੇ
ਬਖਸ਼ਿਸ਼ਾਂ ਸਭ ਪ੍ਰਮਾਤਮਾ ਦੀਆਂ ਦਿੱਤੀਆਂ ਨੇ। ਮੈਂ ਪ੍ਰਮਾਤਮਾ ਦਾ ਧੰਨਵਾਦ ਕਰਦਾ ਤੇ ਨਾਲ ਨਾਲ ਹਲਕਾ ਡੇਰਾ ਬਾਬਾ ਨਾਨਕ ਦੇ ਉਹਨਾਂ ਵੋਟਰਾਂ ਸਪੋਰਟਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਰਾਤ ਦਿਨ ਲਈ ਮੇਰੇ ਲਈ ਮਿਹਨਤ ਕੀਤੀ ਹੈ। ਕੁੱਲ ਜਿਹੜਾ ਨਾਰਾ ਮੈਂ ਪਿਛਲੇ 1 ਮਹੀਨੇ ਤੋਂ ਦੇ ਰਿਹਾ ਸੀਗਾ, ਪਰਿਵਾਰਵਾਦ ਖਤਮ ਕਰਨਾ, ਹੰਕਾਰ ਖਤਮ ਕਰਨਾ, ਡੇਰਾ ਬਾਬਾ ਨਾਨਕ ਵਾਲਿਆਂ ਲੋਕਾਂ ਨੇ ਪਰਿਵਾਰਵਾਦ ਤੇ ਹੰਕਾਰ ਅੱਜ ਖਤਮ ਕਰ ਦਿੱਤਾ।
ਉਹਦਾ ਹੰਕਾਰ ਤੋੜਿਆ ਗਿਆ ਆ ਜੀ ਸੁਖਜਿੰਦਰ ਸਿੰਘ ਰੰਧਾਵੇ ਦਾ।
ਸਾਨੂੰ ਯਕੀਨ ਸੀ, ਆਪਣੀ ਮਿਹਨਤ ਤੇ ਯਕੀਨ ਸੀਗਾ ਕਿ ਜੋ ਪਿਛਲੇ ਲੰਬੇ ਸਮੇਂ ਤੋਂ, 1 ਮਹੀਨੇ 1.5 ਮਹੀਨੇ ਤੋਂ ਮਿਹਨਤ ਚੱਲ ਰਹੀ ਸੀ, ਉਸ ਮਿਹਨਤ ਨੂੰ ਅੱਜ ਬੂਰ ਪਿਆ।
ਡੇਰਾ ਬਾਬਾ ਨਾਨਕ ਤੋਂ ਵੱਡੀ ਜਿੱਤ ਹਾਸਲ ਕਰਨ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਗੁਰਦੀਪ ਸਿੰਘ ਰੰਧਾਵਾ ਦੀ ਜਿੱਤ ਦਾ ਜਸ਼ਨ ਦੇਰ ਰਾਤ ਤੱਕ ਚੱਲਿਆ। ਵੇਖ ਸਕਦੇ ਹੋ ਕਿ ਵਰਕਰ ਭੰਗੜੇ ਪਾ ਰਹੇ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਦੀ ਮਿਹਨਤ ਰੰਗ ਲੈ ਕੇ ਆਈ ਹੈ। ਉਹਨਾਂ ਕਿਹਾ ਕਿ ਉਹ ਆਪਣੇ ਹਲਕੇ ਦੇ ਲਈ ਪੂਰੀ ਮਿਹਨਤ ਦੇ ਨਾਲ ਕੰਮ ਕਰਨਗੇ। ਉਹਨਾਂ ਕਿਹਾ ਕਿ ਸੁਖਜਿੰਦਰ ਸਿੰਘ ਰੰਧਾਵਾ ਦਾ ਹੰਕਾਰ ਤੋੜਿਆ ਗਿਆ ਹੈ, ਉਹਨਾਂ ਦੀ ਪਤਨੀ ਨੂੰ ਵੋਟਰਾਂ ਦੇ ਵੱਲੋਂ ਹਰਾਇਆ ਗਿਆ ਹੈ ਤੇ ਪਰਿਵਾਰਵਾਦ ਨੂੰ ਖਤਮ ਕੀਤਾ ਗਿਆ ਹੈ।
ਔਰ ਜਦ ਕੁਦਰਤ ਨੇ ਮਿਹਰਬਾਨ ਹੋਈ ਹੈ, ਕੁਦਰਤ ਸਾਡੇ ਪਰਿਵਾਰ ਤੇ ਸਾਰੇ ਇਲਾਕੇ ਤੇ ਮਿਹਰਬਾਨ ਹੋਈ ਹੈ। ਉਹਦਾ ਪ੍ਰਮਾਤਮਾ ਦੀ ਬਖਸ਼ਿਸ਼ ਤੋਂ ਬਗੈਰ ਕੁਝ ਨਹੀਂ ਹੁੰਦਾ। ਇਹ ਬਖਸ਼ਿਸ਼ਾਂ ਸਭ ਪ੍ਰਮਾਤਮਾ ਦੀਆਂ ਦਿੱਤੀਆਂ ਨੇ। ਮੈਂ ਪ੍ਰਮਾਤਮਾ ਦਾ ਧੰਨਵਾਦ ਕਰਦਾ ਤੇ ਨਾਲ ਨਾਲ ਹਲਕਾ ਡੇਰਾ ਬਾਬਾ ਨਾਨਕ ਦੇ ਉਹਨਾਂ ਵੋਟਰਾਂ ਸਪੋਰਟਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਰਾਤ ਦਿਨ ਲਈ ਮੇਰੇ ਲਈ ਮਿਹਨਤ ਕੀਤੀ ਹੈ। ਤੇ ਧੰਨਵਾਦ ਕਰਦਾ ਮੈਂ ਸੀਨੀਅਰ ਹਾਈ ਕਮਾਂਡ ਦਾ, ਅਰਵਿੰਦ ਕੇਜਰੀਵਾਲ ਜੀ, ਸੰਦੀਪ ਪਾਠਕ ਜੀ, ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਟਿਕਟ ਦਿੱਤੀ ਔਰ ਇਲਾਕੇ ਵਾਲਿਆਂ ਨੇ ਮਾਣ ਬਖਸ਼ਿਆ, ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਬਿਲਕੁਲ ਜਿਹੜਾ ਨਾਰਾ ਮੈਂ ਪਿਛਲੇ 1 ਮਹੀਨੇ ਤੋਂ ਦੇ ਰਿਹਾ ਸੀਗਾ, ਪਰਿਵਾਰਵਾਦ ਖਤਮ ਕਰਨਾ, ਹੰਕਾਰ ਖਤਮ ਕਰਨਾ, ਡੇਰਾ ਬਾਬਾ ਨਾਨਕ ਵਾਲਿਆਂ ਲੋਕਾਂ ਨੇ ਪਰਿਵਾਰਵਾਦ ਤੇ ਹੰਕਾਰ ਅੱਜ ਖਤਮ ਕਰ ਦਿੱਤਾ।
ਵਧੀਆ ਮਹਿਸੂਸ ਕਰਦੇ ਆ ਜੀ, ਵਾਹਿਗੁਰੂ ਦੀ ਬਹੁਤ ਕਿਰਪਾ ਹੋਈ ਆ। ਹਲਕਾ ਡੇਰਾ ਬਾਬਾ ਨਾਨਕ ਦੇ ਵੋਟਰਾਂ ਸਪੋਰਟਰਾਂ ਨੇ ਬਹੁਤ ਹੀ ਵਧੀਆ ਸਾਡਾ ਸਾਥ ਦਿੱਤਾ ਆ, ਸਹਿਯੋਗਦਾਨ ਦਿੱਤਾ ਆ ਜੀ। ਪਰ ਮਹਾਰਾਜ ਦੀ ਕਿਰਪਾ ਆ ਜੀ, ਬਾਬੇ ਨਾਨਕ ਦੀ ਕਿਰਪਾ ਹੋਈ ਹੈ ਡੇਰਾ ਬਾਬਾ ਨਾਨਕ ਤੋਂ। ਤੁਹਾਨੂੰ ਆਪ ਨੂੰ ਪਤਾ ਜਿਹੜੀ ਹੰਕਾਰ ਸੀ ਉਹਦਾ ਹੰਕਾਰ ਤੋੜਿਆ ਗਿਆ ਆ ਜੀ ਸੁਖਜਿੰਦਰ ਸਿੰਘ ਰੰਧਾਵੇ ਦਾ, ਤੇ ਬਹੁਤ ਵਧੀਆ ਲੀਡ ਨਾਲ ਅਸੀਂ ਜਿੱਤੇ ਆ। ਪਹਿਲੀ ਵਾਰ ਆ ਇੱਥੋਂ ਅਸੀਂ 5722 ਵੋਟਾਂ ਨਾਲ ਜਿੱਤੇ ਆ ਤੇ ਇਹ ਬਹੁਤ ਵਧੀਆ ਜੀ ਸਾਨੂੰ ਵੋਟਰਾਂ ਨੇ ਸਹਿਯੋਗ ਦਿੱਤਾ ਜੀ। ਤੇ ਮੇਰੀ ਗੱਡੀ ਦਾ ਨੰਬਰ ਵੀ PB 08 Jalandhar ਦਾ ਆ, ਉਹਦੀ ਆਪਣੀਆਂ CH Chandigarh ਦੀਆਂ, ਫਿਰ ਉਹ ਬਾਹਰ ਦਾ ਹੋਇਆ।
ਠੀਕ ਹੈ ਨਾ ਜੀ, ਤੁਸੀਂ ਸਮਝਦੇ ਜੋ। ਬਾਕੀ ਗੱਲ ਗੱਡੀਆਂ ਤੇ ਨਹੀਂ ਗੱਲ ਹੁੰਦੀ, ਗੱਡੀਆਂ ਸਾਰਿਆਂ ਦੇ, ਕਿਸੇ ਦਾ ਨੰਬਰ ਕਿਤੇ ਦਾ, ਕਿਸੇ ਦਾ ਕਿਤੇ ਦਾ ਨੰਬਰ ਆ ਜੀ। ਮੇਰਾ ਆਪਣਾ ਵੀ ਨੰਬਰ ਬਾਹਰ ਦਾ ਆ। ਸਾਡੇ ਕੋਲ ਹੁਣ ਇੱਥੇ PB 35 ਵੀ ਹੈਗੀ ਆ। ਰੈਲੀ 'ਚ ਦੁਨੀਆ ਸਾਡੀ ਆਪਣੀ ਹੀ, ਇਹ ਨਾ ਗੱਡੀਆਂ ਤੋਂ ਵੇਖ ਕੇ ਕਿਆਫੇ ਨਹੀਂ ਲਾਏ ਜਾਂਦੇ ਹੁੰਦੇ, ਪਰ ਬਹੁਤ ਵਧੀਆ ਸਹਿਯੋਗਦਾਨ ਵੋਟਰਾਂ ਨੇ ਸਾਨੂੰ ਦਿੱਤਾ।
ਵਰਕਰਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ। ਸਵੇਰ ਤੋਂ ਹੀ ਇਦਾਂ ਦਾ ਉਤਸ਼ਾਹ ਸੀਗਾ। ਸਾਨੂੰ ਯਕੀਨ ਸੀ, ਆਪਣੀ ਮਿਹਨਤ ਤੇ ਯਕੀਨ ਸੀਗਾ ਕਿ ਜੋ ਪਿਛਲੇ ਲੰਬੇ ਸਮੇਂ ਤੋਂ, ਇੱਕ ਮਹੀਨੇ ਡੇਢ ਮਹੀਨੇ ਤੋਂ ਮਿਹਨਤ ਚੱਲ ਰਹੀ ਸੀ, ਉਸ ਮਿਹਨਤ ਨੂੰ ਅੱਜ ਬੂਰ ਪਿਆ ਤੇ ਹਲਕਾ ਡੇਰਾ ਬਾਬਾ ਨਾਨਕ 'ਚ ਇੱਕ ਵੱਡੀ ਲੀਡ ਨਾਲ ਆਮ ਆਦਮੀ ਪਾਰਟੀ ਜਿੱਤੀ। ਦੇਖੋ, ਲੋਕਾਂ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਲੋਕਾਂ ਦੀ ਤਾਕਤ ਸਭ ਤੋਂ ਵੱਡੀ ਤਾਕਤ ਹੁੰਦੀ ਹੈ। ਲੋਕ ਹੀ ਚਾਹੁੰਦੇ ਨੇ ਤੇ ਲੀਡਰ ਨੂੰ ਅਰਸ਼ਾਂ ਤੇ ਪਹੁੰਚਾ ਸਕਦੇ, ਜੇ ਲੋਕ ਚਾਹੁੰਦੇ ਲੀਡਰ ਨੂੰ ਫਰਸ਼ਾਂ ਤੇ ਪਹੁੰਚਾ ਸਕਦੇ। ਅੱਜ ਸੇਮ ਹਾਲਾਤ ਜਿਹੜੇ ਨੇ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਬਣੇ ਨੇ ਤੇ ਬੜੇ ਬੜੇ ਵੱਡੇ ਲੀਡਰ ਜੋ ਆਪਣੇ ਆਪ ਨੂੰ ਪਾਉਂਦੇ ਸੀਗੇ, ਅੱਜ ਉਹਨਾਂ ਨੂੰ ਘਰਾਂ 'ਚ ਬਿਠਾ ਦਿੱਤਾ।
ਦੱਸ ਦਈਏ ਕਿ ਡੇਰਾ ਬਾਬਾ ਨਾਨਕ ਤੋਂ ਵੱਡੀ ਲੀਡ ਦੇ ਨਾਲ ਗੁਰਦੀਪ ਸਿੰਘ ਰੰਧਾਵਾ ਜਿੱਤੇ ਨੇ। ਉਹਨਾਂ ਦੇ ਵੱਲੋਂ ਸੁਖਜਿੰਦਰ ਸਿੰਘ ਰੰਧਾਵਾ, ਜਿਨ੍ਹਾਂ ਦਾ ਗੜ੍ਹ ਮੰਨਿਆ ਜਾਂਦਾ ਸੀ ਡੇਰਾ ਬਾਬਾ ਨਾਨਕ, ਉਹਨਾਂ ਨੂੰ ਉੱਥੋਂ ਹਰਾ ਦਿੱਤਾ ਗਿਆ ਹੈ ਤੇ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ ਗਈ ਹੈ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਦੇਰ ਰਾਤ ਤੱਕ ਜਸ਼ਨ ਮਨਾਇਆ ਗਿਆ ਤੇ ਭੰਗੜੇ ਵੀ ਪਾਏ ਗਏ ਨੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, punjabi lok channel.